ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਜਿਵੇਂ ਕਿ ਪਿਛਲੇ ਦਿਨਾਂ ਵਿੱਚ ਮੌਸਮ ਦੇ ਵਿੱਚ ਠੰਡਕ ਮਹਿਸੂਸ ਹੋਈ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਬਾਰਿਸ਼ਾਂ ਆ ਗਈਆਂ ਸੀ, ਲੇਕਿਨ ਹੁਣ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆ ਰਹੀ ਹੈ। ਅਗਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਹੋਵੇਗਾ, ਇਸ ਦੇ ਬਾਰੇ ਸਾਨੂੰ ਵਧੇਰੇ ਜਾਣਕਾਰੀ ਦੇਣਗੇ ਮੌਸਮ ਵਿਭਾਗ ਦੇ ਮਾਹਿਰ ਸ਼੍ਰੀ ਪਵਨੀਤ ਕੌਰ ਕਿੰਗਰਾ ਜੀ।
ਅ, ਜੀ ਮੈਂ doctor Pavneet Kaur Kingra, Head Department of Climate Change and Agriculture Meteorology, Punjab Agriculture University, Ludhiana. ਜਿਵੇਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਮੌਨਸੂਨ ਦੀ ਵਿਦਡਰਾਲ ਤੋਂ ਬਾਅਦ ਰੀਜਨ ਦੇ ਵਿੱਚ ਟੈਂਪਰੇਚਰ ਰਾਈਜ਼ ਕਰ ਗਿਆ ਸੀ ਔਰ ਕਿਉਂਕਿ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਬਣੀਆਂ ਹੋਈਆਂ ਸੀ, ਸੋ day time temperature specially normal ਤੋਂ ਉੱਪਰ ਚੱਲ ਰਿਹਾ ਸੀਗਾ। ਪਰ ਫਿਰ ਇੱਕ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੋਈ, ਜਿਹਦੇ ਕਰਕੇ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ ਔਰ ਕਾਫੀ ਥਾਵਾਂ ਤੇ ਬਾਰਿਸ਼ ਵੀ ਆਬਜ਼ਰਵ ਕੀਤੀ ਗਈ। ਪਰ ਹੁਣ ਜੇ ਅਸੀਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਟੈਂਪਰੇਚਰ ਦੇ ਵਿੱਚ ਗਿਰਾਵਟ ਜ਼ਰੂਰ ਅ, ਫਿਲਹਾਲ ਵੀ ਨਾਰਮਲ ਤੋਂ ਟੈਂਪਰੇਚਰ ਨੀਚੇ ਚੱਲ ਰਿਹਾ, ਸਪੈਸ਼ਲੀ ਡੇ ਟਾਈਮ ਟੈਂਪਰੇਚਰ, ਪਰ ਸਕਾਈ ਕੰਡੀਸ਼ਨਸ ਅੱਜਕੱਲ੍ਹ ਕਲੀਅਰ ਬਣੀਆਂ ਹੋਈਆਂ ਨੇ। ਅ, ਅੱਜ ਦਾ ਡੇ ਟਾਈਮ ਟੈਂਪਰੇਚਰ ਉਨੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਅ, ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਸਤਾਰਾਂ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਅਕਤੂਬਰ ਮਹੀਨੇ ਦੀ ਬਾਰਿਸ਼ ਦੀ ਗੱਲ ਕਰੀਏ ਤਾਂ ਅਕਤੂਬਰ ਮਹੀਨੇ ਦੀ ਲੁਧਿਆਣਾ ਦੀ ਨਾਰਮਲ ਬਾਰਿਸ਼ ਦਸ ਪੁਆਇੰਟ ਚਾਰ ਮਿਲੀਮੀਟਰ ਹੈ, ਪਰ ਇਸ ਵਾਰੀ ਅਕਤੂਬਰ ਦੇ ਪਹਿਲੇ ਹਫਤੇ ਵਿੱਚ ਬਵੰਜਾ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਔਰ ਜੇ ਆਉਣ ਵਾਲੇ ਦਿਨਾਂ ਦਾ ਮੌਸਮ ਦੇਖੀਏ ਤਾਂ ਫਿਲਹਾਲ ਕਿਉਂਕਿ ਡਬਲਿਊ ਡੀ ਸਿਸਟਮ ਜਿਹੜਾ ਪਾਸ ਕਰ ਗਿਆ ਹੋਇਆ ਔਰ ਫਿਲਹਾਲ ਹੋਰ ਕੋਈ ਸਿਸਟਮ ਦੀ ਡਿਵੈਲਪਮੈਂਟ ਅਸੀਂ ਨਹੀਂ ਦੇਖ ਰਹੇ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਸੰਭਾਵਨਾ ਹੈ।